ਇਲਜ਼ਾਮ ਮੇਰੇ ਸਿਰ ਲਾਇਆ ਏ, ਕਰ ਦਿੱਤਾ ਬਦਨਾਮ ਮੈਨੂੰ। ਇਲਜ਼ਾਮ ਮੇਰੇ ਸਿਰ ਲਾਇਆ ਏ, ਕਰ ਦਿੱਤਾ ਬਦਨਾਮ ਮੈਨੂੰ। ਤੂੰ ਬੇਫਿਕਰ ਬੈਠੀ ਘਰ ਆਪਣੇ, ਕਿਤੋਂ ਨਾ ਆਇਆ ਆਰਾਮ ਮੈਨੂੰ। ਇਲਜ਼ਾਮ ਮੇਰੇ ਸਿਰ ਲਾਇਆ ਏ, ਕਰ ਦਿੱਤਾ ਬਦਨਾਮ ਮੈਨੂੰ। ਲੜਨ ਦੇ ਬਹਾਨੇ ਲੱਭਦੀ ਏ, ਨਾਲੇ ਵੱਟ ਕੇ ਪਾਸਾ ਲੰਘਦੀ ਏ। ਲੜਨ ਦੇ ਬਹਾਨੇ ਲੱਭਦੀ ਏ, ਨਾਲੇ ਵੱਟ ਕੇ ਪਾਸਾ ਲੰਘਦੀ ਏ। ਲਾ ਕੇ ਇਸ਼ਕੇ ਦਾ ਰੋਗ ਮੈਨੂੰ, ਤੂੰ ਲਈ ਦਵਾਈ ਖੰਘ ਦੀ ਏ। ਲਾ ਕੇ ਇਸ਼ਕੇ ਦਾ ਰੋਗ ਮੈਨੂੰ, ਤੂੰ ਲਈ ਦਵਾਈ ਖੰਘ ਦੀ ਏ। ਲਾਰਿਆਂ ਵਿੱਚ ਲੰਘਾ ਦਿੱਤਾ, ਨਾ ਮਿਲਣ ਆਈ ਉਸ ਸ਼ਾਮ ਮੈਨੂੰ। ਇਲਜ਼ਾਮ ਮੇਰੇ ਸਿਰ ਲਾਇਆ ਏ, ਕਰ ਦਿੱਤਾ ਬਦਨਾਮ ਮੈਨੂੰ। ਇਲਜ਼ਾਮ ਮੇਰੇ ਸਿਰ ਲਾਇਆ ਏ, ਕਰ ਦਿੱਤਾ ਬਦਨਾਮ ਮੈਨੂੰ। ਲੱਗਦਾ ਨਾ ਚੰਗਾ ਹੁਣ ਬਾਜ਼ਾਰ ਘੁੰਮਣਾ, ਚੰਗਾ ਲੱਗਦਾ ਨਾ ਤੇਰੇ ਬਿਨ ਯਾਰ ਘੁੰਮਣਾ। ਲੱਗਦਾ ਨਾ ਚੰਗਾ ਹੁਣ ਬਾਜ਼ਾਰ ਘੁੰਮਣਾ, ਚੰਗਾ ਲੱਗਦਾ ਨਾ ਤੇਰੇ ਬਿਨ ਯਾਰ ਘੁੰਮਣਾ। ਸਾਨੂੰ ਤਾਂ ਪਲ ਪਲ ਯਾਦ ਸਤਾਉਂਦੀ ਏ, ਵੇਖ ਕਿਸੇ ਨੂੰ ਯਾਦ ਤੇਰੀ ਜਦੋਂ ਆ ਜਾਂਦੀ। ਵੇਖ ਕਿਸੇ ਨੂੰ ਤੇਰੀ ਜਦੋਂ ਆ ਜਾਂਦੀ, ਫਿਰ ਗਲ ਨਾਲ ਹੰਝੂਆਂ ਨੂੰ ਮੈਂ ਲਾ ਲੈਂਦਾ। ਫਿਰ ਗਲ ਨੂੰ ਹੰਝੂਆਂ ਨੂੰ ਮੈਂ ਲਾ ਲੈਂਦਾ। ਮੱਥਿਓਂ ਨਾ ਉਤਰੇ ਕਦੇ ਵੱਟ ਤੇਰੇ, ਜਿਹੜਾ ਨਾਲ ਹੌਸਲੇ ਬੁਲਾ ਲੈਂਦਾ। ਮੱਥਿਓਂ ਨਾ ਉਤਰੇ ਕਦੇ ਵੱਟ ਤੇਰੇ, ਜਿਹੜਾ ਨਾਲ ਹੌਸਲੇ ਬੁਲਾ ਲੈਂਦਾ। ਅੱਖਾਂ ਸਾਹਮਣੇ ਭਾਵੇਂ ਤੇਰੇ ਰਹਿੰਦਾ ਸੀ, ਨਾ ਭੁੱਲਿਆ ਬੋਲ ਕਬੋਲ ਤੈਨੂੰ।
ਕਦਰ ਨਾ ਪਾਈ ਮੇਰੀ ਨੈਣ ਜੋਤੀਏ ਨੀ, ਦਿੱਤਾ ਮਿੱਟੀ ਦੇ ਵਿੱਚ ਰੋਲ ਮੈਨੂੰ। ਤੇਰੇ ਨਾਲੋਂ ਚੰਗੀ ਤੇਰੀ ਸਹੇਲੀ ਸੀ, ਜਿਹੜੀ ਦੇਖ ਮੈਨੂੰ ਮੁਸਕਾ ਦਿੰਦੀ। ਉਹ ਕਰਦੀ ਨਾ ਪਿਆਰ ਤੈਨੂੰ, ਕਹਿ ਕੇ ਬੇਸ਼ੱਕ ਸੰਗਰੂਰ ਵੀ ਤੜਫਾ ਦਿੰਦੀ। ਤੇਰੇ ਨਾਲੋਂ ਚੰਗੀ ਤੇਰੀ ਸਹੇਲੀ ਸੀ, ਜਿਹੜੀ ਦੇਖ ਮੈਨੂੰ ਮੁਸਕਾ ਦਿੰਦੀ। ਉਹ ਕਰਦੀ ਨਾ ਪਿਆਰ ਤੈਨੂੰ, ਕਹਿ ਕੇ ਬੇਸ਼ੱਕ ਸੰਗਰੂਰ ਵੀ ਤੜਫਾ ਦਿੰਦੀ। ਇਲਜ਼ਾਮ ਮੇਰੇ ਸਿਰ ਲਾਇਆ ਏ, ਕਰ ਦਿੱਤਾ ਬਦਨਾਮ ਮੈਨੂੰ, ਕਰ ਦਿੱਤਾ ਬਦਨਾਮ ਮੈਨੂੰ, ਕਰ ਦਿੱਤਾ ਬਦਨਾਮ ਮੈਨੂੰ।